ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਮੂੰਹਾਂ ਤੇ ਪਾਏ ਮਾਸਕ ਤੁਹਾਨੂੰ ਦੱਸਦੇ ਆ ਵੀ ਭਾਈ ਆਪਾਂ ਮੋਟਰਸਾਈਕਲ ਦਾ ਸਫ਼ਰ ਸ਼ੁਰੂ ਕਰ ਲਿਆ। ਮੋਟਰਸਾਈਕਲ ਦਾ ਸਫ਼ਰ Manali ਤੱਕ ਦਾ ਤੇ Manali ਦੇ ਆਸ-ਪਾਸ ਦੀਆਂ ਥਾਵਾਂ ਦੇਖਾਂਗੇ ਤੇ ਨਾਲ ਆਪਣਾ ਸਾਥੀ ਬਣੂਗਾ ਉਹੀ ਸਾਈਕਲ ਸਫ਼ਰ ਵਾਲਾ ਸਾਥੀ ਪਵਨ। ਪਵਨ ਨੇ ਉੱਥੇ ਇੱਕ ਹੋਟਲ ਸੰਭਾਲਣਾ ਜਾ ਕੇ ਤੇ ਉਹਦਾ ਕਰਤਾ ਧਰਤਾ ਉਹ ਉਹਨੂੰ ਉੱਥੇ ਛੱਡਣਾ ਹੈ ਤੇ ਆਸੇ-ਪਾਸੇ ਆਪਾਂ Manali ਘੁੰਮਣਾ ਹੈ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਾਇਓ ਵੱਧ ਤੋਂ ਵੱਧ ਤੇ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ। ਚੱਲਦੇ ਹਾਂ Manali ਵੱਲ ਨੂੰ, ਸ਼ਹਿਰ ਬਠਿੰਡਾ ਤੋਂ। ਤੂੰ ਮੈਨੂੰ ਲਾ ਲਾ। ਲਓ ਜੀ, ਪਵਨ ਆਪਣੇ ਕੋਲੇ ਪਹੁੰਚ ਚੁੱਕਿਆ ਤੇ ਪਵਨ ਦਾ ਬੈਗ ਆਪਾਂ ਪਿੱਛੇ ਲਾ ਲਿਆ ਹੈਗਾ।
ਬੈਗ ਵਾਹ ਵੱਡਾ ਸੀਗਾ ਆਪਣਾ।
ਹਾਂ ਚੱਲ ਦੋ ਤਾਂ ਲੱਗਣੀ ਸੀ ਫਿਰ। ਤੇ ਹੈਲਮਟ ਪਵਨ ਨੂੰ ਲਿਆਤੀ ਹੈ ਕਿ ਭਾਈ ਤੇਰੇ ਵਾਸਤੇ ਹੈਲਮਟ ਜ਼ਰੂਰੀ ਹੈ।
ਲੇਡੀਜ਼ ਹੈਗਾ ਇਹ, ਲੇਡੀਜ਼ ਹੈਲਮਟ ਹੈਗਾ ਕਿਆ?
ਹੈ ਨਾ ਨਾ ਲੇਡੀਜ਼ ਨਹੀਂ ਹੈਗਾ ਇਹ ਭਰਾਵਾ, ਇਹ ਉਹ ਦਿੰਦੇ ਆ ਇਹ ਆਪਣੇ ਵਾਲੇ ਐਨਫੀਲਡ ਵਾਲੇ, ਰਾਇਲ ਐਨਫੀਲਡ ਦਾ ਹੈ, ਅੱਗੇ ਲਿਖਿਆ ਹੋਇਆ ਇਹਦੇ।
ਉਹ ਆਪਣਾ ਦੇਖਦਾ ਪਾ ਕੇ ਸਕੂਟਰੀ ਵਾਲੇ। ਇਹ ਤਾਂ Manali ਸਕੂਟਰੀਆਂ ਲਾਉਂਦੇ ਸੀ ਨਾ ਅਸੀਂ ਰੈਂਟ ਤੇ, ਉਦੋਂ ਦਿੰਦੇ ਸੀ ਅਜੇ ਵਾਹਵਾ ਸਾਰੇ।
ਹਾਂ
ਤਾਂ ਸਮਝੇ ਨਾ, ਮੈਂ ਕਿਹਾ ਲੇਡੀਜ਼ ਵਾਲਾ ਦੋ ਦਿੰਦਾ ਸੀ ਉਦੋਂ।
ਨਹੀਂ, ਇਹ ਰਾਇਲ ਐਨਫੀਲਡ ਵਾਲੇ ਦਿੰਦੇ ਆ, ਨਾਲ ਦਿੰਦੇ ਆ bike ਦੇ। ਤੇ ਮਟਿਓਰ ਤਿੰਨ ਸੌ ਪੰਜਾਹ ਆਪਣਾ ਤਿਆਰ ਹੈ ਅੱਗੇ ਲਈ ਚਾਲੇ ਪਾਉਣ ਲਈ। ਤੇ ਨਹਿਰ ਤੇ ਖੜੇ ਆ ਬਠਿੰਡੇ ਤੇ, ਤੇ ਫਲਾਂ ਵਾਲੇ ਜਿਹੜੇ ਹੈਗੇ ਬਾਈ ਉਹ ਆਪਦੀਆਂ ਦੁਕਾਨਾਂ ਖੋਲੀ ਜਾਂਦੇ ਆ। ਧਨੌਲੇ ਦਾ ਦੀਪਕ ਢਾਬਾ ਤੇ ਦੀਪਕ ਢਾਬੀ ਦੇ ਢਾਬੇ ਤੇ ਪਵਨ ਭਾਜੀ ਕਹਿੰਦੇ ਅਸੀਂ ਪੀਣੀ ਹੈ ਚਾਹ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਭਾਈ ਸਵਾਗਤ ਹੈ ਉਹਨਾਂ ਦਾ ਆਪਣੇ YouTube channel ਤੇ। ਤੇ ਦੀਪਕ ਢਾਬੇ ਵਾਲਿਆਂ ਦਾ ਵੱਡਾ ਤਾਮਝਾਮ ਦੇਖੋ ਜੀ। ਕਿੱਧਰੋਂ ਲੈਣੀ ਪਰਚੀ? ਇੱਧਰੋਂ ਲੈਣੀ ਪਰਚੀ, ਇੱਧਰੋਂ ਲੈਣੀ ਹੈ ਭਾਈ। ਪਰਚੀ ਕਿੱਥੋਂ ਮਿਲੂਗੀ ਚਾਹ ਦੀ? ਚਾਹ ਦੀ ਪਰਚੀ ਕਿੱਥੋਂ ਮਿਲੂ ਵੀਰੇ? ਸਫਰਾਂ ਦੀ ਸਾਥੀ ਮੱਠੀ ਤੇ ਚਾਹ। ਲਓ ਸਰ ਚਾਹ
ਠੀਕ ਹੈ, ਅੱਗੇ ਜਾ, ਅੱਗੇ ਜਾ।
ਕੱਚ ਨਾਲ ਪਾ ਦਿਓ ਜੀ।
ਆ ਤਾਂ ਮੂੰਹ ਜਿਹਾ ਸਾੜ ਦਿੰਦੇ ਐਵੇਂ। ਲੈ ਬਈ, ਐਨ ਮੁੰਡਾ ਰਾੜ ਕੇ ਬਣਾ ਕੇ ਦੇਊਗਾ ਚਾਹ ਆਪਾਂ ਨੂੰ ਰੀਝ ਨਾਲ।
ਕਾੜ ਲੈਣ ਦੇ ਪਹਿਲਾਂ ਬਾਈ, ਜ਼ਿਆਦਾ ਨਾ ਕਾੜੇ ਬਾਈ, ਕਿਤੇ ਉਹ ਬਣਾ ਦਿਆਂ ਕਾੜਾ
ਕਾੜਾ। ਤੇ ਦੀਪਕ ਢਾਬੇ ਦੇ ਬਾਹਰ ਲੱਗੀ ਹੋਈ ਕਿਤਾਬਾਂ ਦੀ ਪ੍ਰਦਰਸ਼ਨੀ ਸਟਾਲ। ਇਹ ਮੁੰਡਾ ਹੈਗਾ ਦੀਪ ਲਿਟਰੇਚਰ ਵਾਲਾ। ਦੀਪ ਲਿਟਰੇਚਰ ਵਾਲੇ ਨੇ ਭਾਈ ਇੱਥੇ ਕਿਤਾਬਾਂ ਲਾ ਛੱਡੀਆਂ, ਕੁਝ ਪੁਰਾਣੀਆਂ ਤੇ ਕੁਝ ਨਵੀਆਂ। ਤੇ ਜੇ ਤੁਸੀਂ ਖਰੀਦਣੀ ਹੈ ਤਾਂ ਖਰੀਦ ਵੀ ਸਕਦੇ ਹੋ। ਬੰਦਾ ਮਰ ਵੀ ਸਕਦਾ ਹੈ।
ਤੂੰ
ਬੁਸ਼ਰਾ ਨਾਜ਼, ਠੀਕ ਹੈ। ਮਰਨਾ ਮੁਰਨਾ ਕੁਝ ਨਹੀਂ ਹੁੰਦਾ, ਮੈਂ ਉਹ ਸਮਝ ਗਿਆ ਸੀ ਕਿਤੇ ਮ- ਬੁਲਟ ਦਾ, ਬਲਵਿੰਦਰ ਬੁਲਟ ਦਾ। ਆਓ ਸਰ, ਆਈ ਲਵ ਦੀਪਕ ਢਾਬਾ, ਚਲਿਏ। ਤੇ ਇੱਧਰ ਆਪਣੇ ਖੜੇ ਐ ਘੋੜੇ।
ਅੰਦਰ ਖੜੀ ਪਿਕਅਪ, ਪਿਕਅਪ ਤੇ ਲੋਡ ਕੀਤਾ ਮਾਲ, ਮਾਲ ਦੇ ਵਿੱਚ ਗਏ ਕਰੇਟਾ।
ਆ ਆ ਇੱਕ ਦਰਖਤ ਹੈ, ਦਰਖਤ ਥੱਲੇ ਥੜਾ ਹੈ। ਕੀ ਹੈ, ਕੀ ਹੈ? ਹੁਣ ਉਹ ਨਾ ਕਰਨ ਲੱਗ ਜਾਂਦਾ, ਕੀ ਹੈ, ਕੀ ਹੈ, ਧੁੰਦ ਹੈ, ਧੁੰਦ ਹੈ। ਲਓ ਜੀ, ਆਪਣੀ ਬੱਕੀ ਤਿਆਰ ਹੈ। ਆ ਯਾਰ, ਆ ਵੀ ਚੀਜ਼ਾਂ ਆ ਗਈਆਂ ਨਾ, ਈਵੀ ਚਾਰਜਿੰਗ ਸਟੇਸ਼ਨ ਹੁਣ ਆਪਣੀ ਦਿਸਣ ਲੱਗ ਗਏ,
ਮੈਂ ਤਾਂ ਦੱਸਿਆ ਨਾ, ਆਉਣ ਵਾਲਾ ਟਾਈਮ ਉਹੀ ਹੋਣਾ ਇਲੈਕਟ੍ਰਿਕ ਵਾਲਾ ਹੀ।
ਇਲੈਕਟ੍ਰਿਕ।
ਔਰ ਦੋ ਦੇ ਦੇ
ਚਲੋ ਜੀ, ਦੀਪਕ ਢਾਬੇ ਤੋਂ ਪੀ ਲਈ ਚਾਹ ਤੇ ਚਾਹ ਪੀ ਕੇ ਆਪਾਂ ਵੱਧਦੇ ਹਾਂ ਅੱਗੇ ਨੂੰ ਪਟਿਆਲਾ ਸ਼ਹਿਰ, ਪਟਿਆਲਾ ਗੁਰਜੰਟ ਦੀ ਨਗਰੀ ਬਾਈ, ਗੁਰਜੰਟ ਦੇ ਕੋਲੇ
ਯਾਰ ਪਟਿਆਲਾ
ਸ਼ਾਹੀ ਨਗਰੀ ਸ਼ਹਿਰ ਪਟਿਆਲਾ। ਤੇ ਪਟਿਆਲੇ ਦੇ ਵਿੱਚ ਪਾਰਕਿੰਗ, ਪਟਿਆਲਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਵਿਦਿਆਰਥੀ ਸੁਵਿਧਾ ਸੈਂਟਰ। ਇਹਨੂੰ ਇਨਕੁਆਇਰੀ ਕਹਿੰਦੇ ਆ ਜੀ। ਇਨਕੁਆਇਰੀ ਮਤਲਬ ਇੱਥੇ ਪੁੱਛ ਪੜਤਾਲ ਹੁੰਦੀ ਹੈ। ਆ ਕੱਢੋ ਵੀਰ ਜੀ, ਭੁੱਖ ਬਹੁਤ ਲੱਗੀ ਹੈ। ਤੇ ਇਧਰੋਂ ਪਵਨ ਜੀ ਲੈ ਕੇ ਆਏ ਰਾਜਮਾ ਚੌਲ, ਫੁੱਲ ਪਲੇਟ ਲੈ ਕੇ ਆਏ ਦੋ। ਦੇਖੋ ਖਾਧੀ ਜਾਂਦੀ ਕਿ ਨਹੀਂ,
ਜਿਹਦੇ ਝੱਗ ਆ ਜਾਣਗੇ ਖਾਂਦੇ ਖਾਂਦੇ ਤੇ ਬੜਾ ਬਣਾ ਲਿਆ।
ਥੱਕ ਜਾਂਗੇ ਮੈਨੂੰ ਲੱਗਦਾ।
ਮੈਨੂੰ ਸ਼ੱਕ ਜਿਹਾ ਹੋਣ ਲੱਗਾ, ਮੈਂ ਤਾਂ ਕਹਿ ਤਾਂ ਦਿੱਤਾ, ਮੈਂ ਕਿਹਾ ਵੀਰ ਜੀ ਨੂੰ ਮੁੱਲ ਲਿਆਓ ਫਿਰ। ਮੈਂ ਕਿਹਾ ਮੈਂ ਉਹੀ ਕਹੀਏ, ਉਹੀ ਕਹੀ ਨਾ ਮੈਂ।
ਤੂੰ ਆਖਿਆ ਸੀ ਨਾ ਫੁੱਲ ਫੁੱਲ ਪਲੇਟ ਲੈਣੀ ਹੈ ਮੈਂ। ਦੋ ਸੌ ਦਸ ਕਿਲੋਮੀਟਰ ਤੇ ਆ ਕੇ ਰਾਜਮਾ ਚੌਲ ਮੂੰਹ 'ਚ ਪੈ ਰਹੇ ਆ। ਇਹ ਭਾਈ ਸਾਹਿਬ ਸਵੇਰ ਦੇ ਭੁੱਖੇ ਆ, ਸੱਤ ਵਜੇ ਦੇ ਚੜੇ ਆ।
ਭੁੱਖਾ ਪਾਖਾ ਕੋਈ ਨਹੀਂ, ਮੈਂ ਰਸ ਭਰੀਆ ਖਾ ਕੇ ਆਇਆ।
ਰਸ ਭਰੀਆਂ ਖਾ ਕੇ, ਬੜੀਆਂ ਤੂੰ ਰਸ ਭਰੀਆਂ ਖਾ ਆ।
ਓ ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ। ਓ ਕੀ ਪਤਾ ਜਿੰਦੜੀ ਦਾ, ਓ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ। ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਪਾਵੇ, ਦਾਤੇ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਵੀਡੀਓ ਦੇ ਵਿੱਚ ਜਿਹੜਾ ਤੁਸੀਂ ਪਿੱਛੇ ਦਰਿਆ ਦੇਖਿਆ, ਉਹ ਸਤਲੁਜ ਦਾ ਵਹਾਅ ਹੈ ਤੇ ਸਤਲੁਜ ਦਾ ਵਹਾਅ ਕੀਰਤਪੁਰ ਸਾਹਿਬ ਤੋਂ ਅੱਗੇ, ਤੇ Manali ਇੱਥੋਂ ਦੋ ਸੌ ਸੈਂਤੀ ਕਿਲੋਮੀਟਰ ਰਹਿ ਗਿਆ। ਤੇ ਗੱਲ ਕਰੀਏ ਜੇ ਦਰਿਆ ਸਤਲੁਜ ਦੀ, ਤੇ ਅੱਗੇ ਜਾ ਕੇ ਇਹ ਹਰੀਕੇ ਪੱਤਨ ਕੋਲੇ ਬਿਆਸ ਦੇ ਨਾਲ ਰਲ ਜਾਂਦਾ ਤੇ ਬਿਆਸ ਜਿਹੜਾ ਉੱਤੋਂ Manali ਤੋਂ ਨਿਕਲਦਾ, ਤੇ ਜਿਹੜਾ ਸਤਲੁਜ ਹੈ ਇਹ ਇਹ ਨਿਕਲਦਾ ਹੈਗਾ ਮਾਨਸਰੋਵਰ ਝੀਲ ਤੋਂ। ਮਾਨਸਰੋਵਰ ਝੀਲ ਤਿੱਬਤ ਦੇ ਇਲਾਕੇ ਵਿੱਚ, ਜਿਹੜੇ ਹੁਣ ਚਾਈਨਾ ਆਕੂਪਾਈਡ ਹੈ। ਤੇ ਜਦੋਂ ਆਪਾਂ ਸੁਮਦੋ ਜਾਂਦੇ ਆ ਕਾਜ਼ਾ ਸਪੀਤੀ ਵੱਲ, ਤਾਂ ਸੁਮਦੋ ਸਤਲੁਜ ਆ ਕੇ ਰਲਦਾ ਹੈਗਾ, ਉਧਰੋਂ ਇੱਕ ਨਦੀ ਆਉਂਦੀ ਹੈ ਉਸ ਨਾਲ, ਤੇ ਇੱਥੇ ਆ ਕੇ ਇਹ ਪੰਜਾਬ ਦੇ ਵਿੱਚ ਦੀ ਵਹਿੰਦਾ ਹੋਇਆ ਅੱਗੇ ਚਲਿਆ ਜਾਂਦਾ ਬਿਆਸ ਨਾਲ ਰਲ ਕੇ ਪਾਕਿਸਤਾਨ ਦੇ ਵਿੱਚ। ਸੋ ਪੰਜਾਬ ਦਰਿਆਵਾਂ ਦੀ ਧਰਤੀ ਹੈ ਭਾਈ। ਤੇ ਆਹ ਜਿਹੜੇ ਹਿੱਸੇ 'ਚ ਆਪਾਂ ਜਾ ਘੁੰਮ ਰਹੇ ਹਾਂ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਤੇ ਰੂਪ ਰੋਪੜ। ਰੋਪੜ ਸਿੰਧੂ ਘਾਟੀ ਦੀ ਪੁਰਾਣੀ ਸੱਭਿਅਤਾ ਜਿਹੜੀ ਸੀ ਉਹਦੇ ਅਵਸ਼ੇਸ਼ਾਂ ਵਾਲਾ ਸ਼ਹਿਰ ਹੈ, ਤੇ ਅਨੰਦਪੁਰ ਸਾਹਿਬ ਜਿਹੜਾ ਹੈਗਾ ਉਹ ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸ਼ਹਿਰ ਹੈ। ਉਹ ਅਨੰਦਪੁਰ ਸਾਹਿਬ ਦੇ ਨਾਲ ਲੰਘਦੀ ਇੱਕ ਰੇਲ, ਤੇ ਰੇਲ ਦੇ ਪੁਲ ਦੇ ਥੱਲੋਂ ਹੀ ਲੰਘਦਾ ਦਰਿਆ ਸਤਲੁਜ, ਤੇ ਉਹਦੇ ਉੱਤੇ ਖੜਾ ਚੋਬਰ ਪਵਨ। ਤਕਰੀਬਨ ਸਾਨੂੰ ਚੱਲਦਿਆਂ ਨੂੰ ਅੱਜ ਘੰਟੇ ਹੋ ਗਏ ਅੱਠ।
ਚਲਦਿਆਂ ਚਲਦਿਆਂ ਨੇ ਮੇਰੇ ਪੈਦਿਆਂ ਨੂੰ।
ਭੱਜਦਿਆਂ ਨੂੰ, ਹਾਂ, ਅੱਜ ਭੱਜਦਿਆਂ ਨੂੰ ਸਾਨੂੰ ਅੱਠ ਘੰਟੇ ਹੋ ਗਏ ਹੈ ਤੇ ਸ਼ਾਮ ਦੇ ਚਾਰ ਵੱਜ ਚੁੱਕੇ ਹੈ, ਤੇ ਉਮੀਦ ਹੈ ਵੀ ਨੌ ਵਜੇ ਤੱਕ ਅਸੀਂ Manali ਪਹੁੰਚਾਂਗੇ, ਫਿਰ Manali ਦੇ ਰੰਗ ਢੰਗ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਤੇ ਅਗਲਾ ਜਿਹੜਾ ਹਿੱਸਾ ਆਉਣਾ ਹੈਗਾ, ਇਲਾਕਾ ਆਉਣਾ, ਉਹ ਸਵਾਰ ਘਾਟ। ਸਵਾਰ ਘਾਟ ਨਾਂ ਦੀ ਜਗ੍ਹਾ ਤੇ ਬਹੁਤ ਵੱਡੀ ਇੱਕ ਝੀਲ ਬਣਾਈ ਵੀ ਇਹਨਾਂ ਨੇ, ਡੈਮ ਜਿਹਾ ਬੰਨਿਆ ਹੋਇਆ, ਤੇ ਉੱਥੇ ਬਹੁਤ ਇੱਕ ਸੋਹਣਾ ਦ੍ਰਿਸ਼ ਬਣਦਾ, ਉਹ ਦੇਖਦੇ ਹਾਂ ਚੱਲ ਕੇ।
Manali ਦੇ ਇਸ Highway ਦੇ ਉੱਪਰ ਕੁੱਲ ਪੰਦਰਾਂ ਟਨਲਸ ਬਣ ਚੁੱਕੀਆਂ ਅਤੇ ਆਹ ਆਪਾਂ ਪਹਿਲੀ ਟਨਲ ਦੇ ਵਿੱਚ ਦਾਖਲ ਹੋ ਰਹੇ ਹਾਂ ਅਤੇ ਇਸ ਤੋਂ ਅੱਗੇ ਲਗਾਤਾਰ ਜਿਹੜੀਆਂ ਹੈਗੀਆਂ ਟਨਲਸ ਆਉਂਦੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅਤੇ ਸਾਰੇ ਸਫ਼ਰ ਦੇ ਵਿੱਚ ਸੱਤ ਨੰਬਰ ਟਨਲ ਤੱਕ ਜਿਹੜਾ ਹੈਗਾ ਕੰਮ ਮਤਲਬ ਹੋ ਚੁੱਕਿਆ ਅਤੇ ਉਹ ਚੱਲ ਚੁੱਕੀਆਂ, ਅਤੇ ਉਸ ਤੋਂ ਅੱਗੇ ਅੱਠ, ਨੌ, ਦਸ ਇੱਕ ਵਾਰੀ ਬੰਦ ਹੈ, ਉਹ ਹਜੇ ਚੱਲਣੀਆਂ ਬਾਕੀ ਹੈ। ਉਹਨਾਂ ਟਨਲ ਦੇ ਕੰਮ ਰੁਕਣ ਦਾ ਕਾਰਨ ਇਹ ਹੈ ਵੀ ਆਸੇ ਪਾਸੇ ਦੇ ਜਿਹੜੇ ਘਰ ਸੀਗੇ ਉਹ ਟਨਲ ਦੇ ਕੰਮ ਕਰਕੇ ਧਸਣ ਲੱਗ ਗਏ ਸੀ, ਉਹਨਾਂ ਦੀ ਜਿਹੜੀ ਆਸੇ ਪਾਸੇ ਮਿੱਟੀ ਜਾਂ ਧਰਤੀ ਕਹਿ ਦਿੰਦੇ ਹਾਂ, ਅਤੇ ਉਹ ਮੁਆਵਜ਼ੇ ਦੀ ਮੰਗ ਕਰ ਰਹੇ ਆ, ਅਤੇ ਸਰਕਾਰ ਦੇ ਨਾਲ ਅਤੇ ਉਹਨਾਂ ਨਾਲ ਥੋੜ੍ਹਾ ਜਿਹੜਾ ਹੈਗੀ ਉਲਝਣ ਬਣੀ ਵੀ ਹੈ, ਤਾਂ ਕਰਕੇ ਉਹ ਟਨਲ ਦਾ ਕੰਮ ਹਜੇ ਰੁਕਿਆ ਹੋਇਆ ਅਤੇ ਛੇਤੀ ਉਹ ਖੁੱਲ੍ਹ ਜਾਣ ਦੇ ਆਸਾਰ ਵੀ ਹੈਗੇ ਆ।
ਪਰ ਕਾਬਲੇ ਗੌਰ ਆ ਵੀ ਜਿੰਨਾ ਇਹ ਟਨਲ ਦਾ ਕੰਮ ਹੋ ਗਿਆ ਇਹ ਸਾਰੇ ਰਸਤੇ 'ਤੇ, ਉਸ ਟਨਲ ਦੇ ਕੰਮ ਹੋਣ ਦੇ ਨਾਲ ਤੁਸੀਂ ਸਾਰੇ ਪਹਿਲੀ ਗੱਲ ਤਾਂ ਜਿਹੜੇ ਹੈਗੇ ਆ ਵੱਡੇ ਵੱਡੇ ਸ਼ਹਿਰ ਉਹ ਬਾਈਪਾਸ ਕਰ ਦਿੰਦੇ ਹੋ ਅਤੇ ਰਾਹ ਤੁਹਾਡਾ ਸੌਖਾ ਹੋ ਜਾਂਦਾ ਸਫ਼ਰ।
ਸੁੰਦਰਨਗਰ ਤੋਂ ਪਹਿਲਾਂ ਆਪਾਂ ਪੈਟਰੋਲ ਪੰਪ ਤੋਂ ਪੈਟਰੋਲ ਪਵਾਇਆ ਦੂਜੀ ਵਾਰੀ। ਇਹਦੀ ਟੈਂਕੀ ਜਿਹੜੀ ਹੈਗੀ ਕਾਬਲੇ ਗੌਰ ਉਹ ਵੀ ਹਜ਼ਾਰ ਗਿਆਰਾਂ ਸੌ ਨਾਲ ਭਰ ਜਾਂਦੀ ਹੈ, ਤੇ ਜੇ ਤੁਸੀਂ ਰਿਜ਼ਰਵ 'ਚ ਇਹਨੂੰ ਸੌ ਕਿਲੋਮੀਟਰ ਚਲਾ ਲੈਂਦੇ ਹੋ ਤਾਂ ਇਹਦੀ ਟੈਂਕੀ ਭਰੂਗੀ ਬਾਰਾਂ ਸੌ, ਬਾਰਾਂ ਤੇਰਾਂ ਸੌ ਰੁਪਏ। ਸੋ ਦੂਜੀ ਵਾਰੀ ਆਪਾਂ ਤੇਲ ਪਵਾ ਲਿਆ ਤੇ ਤੇਲ ਪਵਾ ਕੇ ਅੱਗੇ ਨੂੰ ਵੱਧਦੇ ਹਾਂ। ਬੱਦਲਬਾਈ ਵਾਲਾ ਮਾਹੌਲ ਹੋਇਆ ਪਿਆ ਤੇ Manali ਇੱਥੋਂ ਰਹਿ ਗਿਆ ਇੱਕ ਸੌ ਚਾਲੀ ਕਿਲੋਮੀਟਰ। ਇੱਕ ਸੌ ਚਾਲੀ ਕਿਲੋਮੀਟਰ ਤੱਕ ਆਪਾਂ ਵਾਟ ਕੱਢਣੀ ਹੈ ਅੱਜ। ਚਲੋ ਜੀ, ਆਹਾ ਰੁਕ ਜਾ ਭਾਈ। ਇੱਥੇ ਆਪਾਂ ਮੋਬਾਈਲ ਜਿਹੜਾ ਹੈਗਾ ਲਾ ਲੈਂਦੇ ਹੁੰਦੇ ਆ ਐਂ ਕਰਕੇ, ਤੇ ਫਿਰ ਇਹਨੂੰ ਐਦਾਂ ਕਰ ਲਈਦਾ ਸੈੱਟ ਸਿੱਧਾ ਕਰਕੇ। ਚਲੋ ਇਹ ਮੈਗਨੇਟ ਹੈ ਵੀਰ ਜੀ, ਚੱਕ, ਠੀਕ ਹੈ। ਚਲੋ ਜੀ, ਫੇਰ on the road from petrol pump. ਜਿਵੇਂ ਜਿਵੇਂ ਆਪਾਂ ਉਚਾਈ ਤੇ ਆ ਜਾਂਦੇ ਆ, ਉਵੇਂ ਉਵੇਂ ਜਿਹੜੀ ਹਵਾ ਦੇ ਵਿੱਚ ਠੰਡਕ ਆ ਵੱਧ ਜਾਂਦੀ ਹੈ, ਤੇ ਪਹਾੜਾਂ ਦੇ ਕਰਕੇ ਜਿਹੜਾ ਤੁਹਾਨੂੰ ਮੌਸਮ ਹੈ ਉਹ ਤਬਦੀਲ ਹੋ ਜਾਂਦਾ ਹੈ। ਤੇ ਹੁਣ ਜਿਹੜਾ ਮੌਸਮ ਪੂਰਾ ਬਦਲਿਆ ਪਿਆ, ਮੈਨੂੰ ਲੱਗਦਾ ਹੋਊਗਾ ਟੈਂਪਰੇਚਰ ਵੀਹ ਡਿਗਰੀ ਕਿ ਜ਼ਿਆਦਾ ਹੋਊਗਾ, ਵੀਹ ਪੱਚੀ ਡਿਗਰੀ ਹੋਊਗਾ। ਜਿਵੇਂ ਆਪਣੇ ਏਸੀ ਲੱਗ ਜਾਂਦਾ ਨਾ, ਉਸ ਹਿਸਾਬ ਦਾ ਟੈਂਪਰੇਚਰ ਹੋਇਆ ਵੀ ਏਸੀ 'ਚ ਬਹਿ ਜਾਂਦੇ ਆ, ਏਸੀ ਜੀ ਵਾਲੀ ਫੀਲ ਆਈ ਜਾਂਦੀ ਹੈ। ਪਹਾੜਾਂ ਦੇ ਵਿੱਚ ਮੈਦਾਨ ਦੇ ਮੁਕਾਬਲੇ ਦਿਨ ਛੇਤੀ ਢਲ ਜਾਂਦਾ ਹੈ। ਕਾਰਨ ਪਹਾੜ, ਜਿਹੜੇ ਪਹਾੜ ਹੈਗੇ ਆ ਉਹਨਾਂ ਦੇ ਉਹਲੇ ਸੂਰਜ ਛੇਤੀ ਜਾ ਵੜਦਾ। ਤੇ ਇੱਧਰ ਪੱਛਮ ਦੇ ਵੱਲ ਸੋਹਣੀ ਸੂਰਜ ਦੀ ਲਾਲੀ, ਲਾਲੀ ਤਾਂ ਕਾਹਦੀ ਆ, ਹੁਣ ਸੰਤਰੀ ਜਿਹਾ ਹੋ ਗਿਆ, ਪੀਲਾ ਜਿਹਾ ਹਲਕਾ ਜਿਹਾ, ਤੇ ਬੱਦਲਬਾਈ ਕਰਕੇ ਰੰਗ ਇਹਦਾ ਬਦਲਿਆ ਹੋਇਆ। ਤੇ ਆਪਾਂ ਖੜੇ ਹਾਂ ਸੁੰਦਰ ਨਗਰ। ਸੁੰਦਰ ਨਗਰ ਲੰਘ ਚੁੱਕੇ ਹਾਂ ਤੇ ਸੁੰਦਰ ਲੰਘ ਲੰਘ ਕੇ ਮੰਡੀ ਰਹਿ ਗਿਆ ਇੱਥੋਂ ਤੇਰਾਂ ਕਿਲੋਮੀਟਰ। ਤੇ ਇੱਧਰਲੇ ਪਾਸੇ ਬੱਦਲਬਾਈ ਬਣੀ ਪਈ ਆ ਹੁਣ ਨੇ ਜੈਕਟਾਂ। ਤੇ ਜਦੋਂ ਤੁਸੀਂ ਪਹਾੜਾਂ 'ਚ ਆਉਂਦੇ ਹੋ ਤੇ ਇਹ ਤਾਂ ਹੋਣਾ ਹੀ ਹੁੰਦਾ, ਕੰਮ ਵੱਧ ਜਾਂਦਾ।
ਕੰਮ ਵੱਧ ਗਿਆ,
ਅਹ ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਟਾਈਮ ਤੇ ਬੱਦਲਬਾਈ ਹੈ ਤੇ ਠੰਡ ਵੱਧ ਗਈ ਹੈ। ਚਾਲੀ ਡਿਗਰੀ ਤੋਂ ਵੀਹ ਡਿਗਰੀ ਤੇ ਆ ਗਏ ਹੈ ਤੇ ਗਿਆਰਾਂ ਤੇ ਜਾਣਾ ਹੈ। ਹਾਂਜੀ ਭਾਜੀ ਠੀਕ ਹੈ, ਤੇ ਜੈਕਟ ਪਾ ਲਈਏ ਭਾਈ, ਮੋਟਰਸਾਈਕਲ ਚਲਾਉਂਦੇ ਠੰਡ ਲੱਗਦੀ ਹੈ। ਇਹ ਮਜ਼ਾਕ ਕਰੀ ਜਾਂਦਾ ਮੇਰੇ ਨਾਲ। ਤੇ ਇਹਦੇ ਲੂਕੰਡੇ ਥੋੜੇ ਜਿਹੇ ਦਿਖਾਉਣਾ ਤੁਹਾਨੂੰ, ਕੱਢ ਦਿਓ ਕਰਾ ਬਸ।
ਮੈਂ ਤਾਂ ਆਪ ਕਹੀ ਨਾ, ਵੇਖ ਲਓ ਜੀ, ਮੇਰੇ ਲੂ ਕੰਡੇ ਖੜੇ ਹੋਣ ਲੱਗੇ।
ਚਲੋ ਇੱਕ ਸੌ ਦਸ ਕਿਲੋਮੀਟਰ ਰਹਿ ਗਿਆ ਇੱਥੋਂ Manali. ਠੀਕ ਚੈੱਕ।
ਚਾਏ ਚਾय ਖੋਲੋ ਜੀ, ਖੱਟਾ ਮੀਠਾ ਖੋਲੋ। ਚਾਹ ਦੀਆਂ ਚੁਸਕੀਆਂ ਤੇ ਨਾਲ ਖੱਟਾ ਮਿੱਠਾ।
ਮੈਂ ਜਿਹੜੇ ਹਿਸਾਬ ਨਾਲ ਖੋਲਣਾ ਸੀ ਉਦੋਂ ਖੁੱਲਿਆ ਨਹੀਂ ਗਾ।
ਤੇ ਤੁ- ਤੁਸੀਂ ਖੋਲ ਨਹੀਂ ਰਹੇ ਸਹੀ ਵੀਰ ਜੀ,
ਮੈਂ ਤਾਂ ਖੰਡਾ ਦਾਂ ਵੀਰ ਜੀ।
ਤੁਸੀਂ ਖੰਡਾਓਗੇ ਹੀ। ਮੈਨੂੰ ਝੇਡਾਂ ਕਰਦਾ ਸੀ ਚਾਹ ਪੀ ਕੇ ਹੁਣ ਗੋਲਡਨ ਜੈਕਟ ਪਾਈ ਜਾਂਦਾ। ਮੈਨੂੰ ਆਂਹਦਾ ਸੀ ਭਾਈ ਸਾਹਿਬ ਦਾ ਕੰਮ ਵੱਧ ਗਿਆ। ਗਰਮੀ ਕਾਹਦੀ ਹੈ ਪਾ ਹੈ, ਗਰਮੀ ਹੈ
ਨਹੀਂ, ਉਹ ਤਾਂ ਇਹਦੇ ਤੇ ਪਤਾ ਲੱਗੂ।
ਇਹਦੇ ਤੇ ਕਿਤੋਂ ਕਿਉਂ ਪਾ ਰਹੇ ਹੋ ਫਿਰ ਤੁਸੀਂ? ਇੱਥੇ ਠੰਡ ਲੱਗ ਰਹੀ ਤਾਂ ਮੱਛਰੇ ਹੈ, ਮੱਛਰੇ। ਉਹ ਬਾਬੇ ਦੇ ਕਹਿਣਗੇ ਮੱਛਰੇ ਹੈ, ਰੀਲ ਵਾਲੇ ਬਾਬੇ ਦੇ ਕਹਿਣਗੇ ਇਕੱਠੇ ਕੀਤੇ ਐ।
ਤੇ ਇਹ ਅਖੀਰਲੀ ਟਨਲ ਹੈ, ਟਨਲ ਨੰਬਰ ਤੇਰਾਂ, ਤੇ ਇਸ ਤੋਂ ਅੱਗੇ ਟਨਲ ਆ ਜਾਂਦੀ ਹੈ ਔਟ ਦੀ। ਤੇ ਔਟ ਦੀ ਟਨਲ ਨੂੰ ਇਹਨਾਂ ਨੇ ਨੰਬਰ ਦਿੱਤਾ ਹੋਇਆ ਪੰਦਰਵਾਂ। ਤੇ ਪੰਦਰਾਂ ਟਨਲਸ ਤੋਂ ਬਾਅਦ ਤੁਸੀਂ ਔਟ ਤੋਂ ਅੱਗੇ ਭੁੰਤਰ, ਕੁੱਲੂ ਹੁੰਦੇ ਹੋਏ Manali ਪਹੁੰਚ ਜਾਂਦੇ ਹੋ।
ਔਟ ਤੋਂ ਅੱਗੇ ਬਾਰ੍ਹਵੀਂ ਟਨਲ ਪਾਰ ਕਰਨ ਤੋਂ ਬਾਅਦ ਬੈਗਾਂ ਨੂੰ ਦੁਬਾਰਾ ਸੈੱਟ ਕੀਤਾ ਹੈ ਤੇ ਹਿੱਲੀਏ ਵਾਲੇ ਜਾਂਦੇ ਸੀਗੇ ਤੇ ਪਹਿਲੀ ਵਾਰ ਪਹਾੜਾਂ ਦੇ ਵਿੱਚ ਆਪਾਂ ਹਨੇਰਾ ਕਰ ਲਿਆ ਸਫ਼ਰ ਦੇ ਵਿੱਚ। ਤੇ ਇਹ ਕਾਬਲੇ ਗੌਰ ਆ ਵੀ ਅੱਗੇ ਜਦੋਂ ਵੀ ਪਹਾੜਾਂ 'ਚ ਆਏ ਆ ਤਾਂ ਪੰਜ ਛੇ ਵਜੇ ਨੂੰ ਪਹੁੰਚ ਜਾਂਦੇ ਮੰਜ਼ਿਲ ਤੇ। ਪਰ ਹੁਣ ਇਹ ਸੀਗਾ ਵੀ ਭਾਈ ਕਮਰਾ ਲੱਭਣ ਦਾ, ਟਿਕਾਣਾ ਲੱਭਣ ਦਾ ਕੋਈ ਡਰ ਨਹੀਂ, ਖੁਦ ਹੋਟਲ ਦੇ ਮਾਲਕ ਸਾਡੇ ਨਾਲ ਹੈ। ਠੀਕ ਹੈ ਨਾ, ਦੋ ਮਹੀਨੇ ਮਾਲਕ ਰਹਿਣਗੇ ਹੁਣ ਇਹ, ਉਦੋਂ ਬਾਅਦ ਫੇਰ ਛੁੱਟੀਆਂ ਕਰਕੇ ਫੇਰ ਘੁੰਮਣਗੇ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਸਾਢੇ ਨੌ ਆਪਾਂ ਐਂਟਰ ਕਰ ਰਹੇ ਹਾਂ Manali. ਠੰਡ ਜਿਹੜੀ ਹੈਗੀ ਹੈ ਪੂਰੀ ਜ਼ੋਰਾਂ ਸ਼ੋਰਾਂ ਤੇ ਹੈ। ਟੈਂਪਰੇਚਰ ਹੈਗਾ ਸੱਤ ਡਿਗਰੀ,
ਸੱਤ ਨਹੀਂ, ਸੱਤ ਤੋਂ ਹੀ ਕਰਨਾ ਹੈ।
ਸੱਤ ਤੋਂ ਵੀ ਘੱਟ ਹੋ ਸਕਦਾ ਹੈ।
ਇਹ ਨਹੀਂ ਚਾਰ ਹੋਊਗਾ।
ਚਾਲੀ ਡਿਗਰੀ ਤੋਂ ਚਾਰ ਡਿਗਰੀ ਤੇ ਆ ਗਏ ਵੀਰ ਜੀ, ਦਸ ਗੁਣਾ ਥੱਲੇ ਆ ਗਏ। ਤੇ ਲਾਈਟਾਂ ਲੂਟਾਂ ਵਾਲੇ ਜਿਹੜੇ ਹੈਗੇ ਕਮਾਲ ਹੀ ਕਰੀ ਜਾਂਦੇ ਯਾਰ, ਜਮਾਂ ਹੀ ਬਈ ਡਾਊਨ ਹੀ ਨਹੀਂ ਕਰਦੇ, ਜਮਾਂ ਹੀ ਡਾਊਨ ਕਰਦੇ। ਚਲੋ ਤੇ ਆਪਾਂ ਪਹੁੰਚ ਰਹੇ ਹਾਂ ਛੇਤੀ ਆਪਣੇ ਟਿਕਾਣੇ ਤੇ। ਠੰਡ ਵੱਧ ਗਈ ਹੈ, ਹੱਥ ਸੁੰਨ ਹੋਏ ਪਏ ਐ। ਹਾਏ ਓਏ ਮਾਰਦਾ
ਉਹ ਵੱਧ ਜਾ ਤੁਝੇ।
ਖੱਦਾ ਪੈਣ ਲੱਗ ਗਿਆ ਠੰਡ ਨਾਲ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਫੋਰਟੀਨ ਗੇਬਲਸ। ਤੇ ਹੱਥ ਠਰੇ ਪਏ ਆ, ਕਹਿੰਦਾ ਗੱਲ ਨਹੀਂ ਹੁੰਦੀ ਗੀ। ਕੋਸਾ ਕੋਸਾ ਪਾਣੀ ਪੀ ਲਈਏ। ਵਾਹ ਯਾਰ, ਆਓ ਖੜਾ ਟਾਈਗਰ ਸੁਲਤਾਨ, ਆਈ ਸੁਲਤਾਨ। ਪਹਿਲਾ ਕੁੱਤਾ ਜਿਹਨੂੰ ਹੱਥ ਪਾਇਆ ਇਹਨੇ। ਹੈ ਓਏ, ਮੈਂ ਕਿਹਾ ਪਹਿਲਾ ਕੁੱਤਾ ਜਿਹਨੂੰ ਹੱਥ ਪਾਇਆ ਤੂੰ।
ਆਪਾਂ ਇਸ ਵਕਤ ਬੈਠੇ ਹਾਂ ਫੋਰਟਿਨ ਗੇਬਲਸ ਦੇ ਵਿੱਚ ਤੇ ਫੋਰਟਿਨ ਗੇਬਲ ਦੇ ਵਿੱਚ ਇਸ ਕਮਰੇ ਦੇ ਵਿੱਚ ਆਪਾਂ ਹੁਣੀ ਮੈਚ ਦੇਖ ਕੇ ਹਟੇ ਹਾਂ ਆਰ ਸੀ ਬੀ ਤੇ ਸੀ ਐਸ ਕੇ ਦਾ। ਤੇ ਕਿਹੜੇ ਜਿੱਤ ਗਏ ਬਈ?
ਆਰਸੀਬੀ ਜਿੱਤ ਗਈ।
ਆਰਸੀਬੀ ਕਿੱਥੋਂ ਜਿੱਤ ਗਈ?
ਐ ਪਤਾ ਨਹੀਂ।
ਆਰਸੀਬੀ ਕਿੱਥੋਂ ਜਿੱਤੀ ਬਈ?
ਆਰਸੀਬੀ ਜਿੱਤ ਗਈ, ਚੇਨਈ ਹਾਰ ਗਈ।
ਅੱਛਾ ਬਈ, ਅ, ਵਿਰਾਟ ਕੋਹਲੀ ਟੀਮ ਜਿੱਤ ਗਈ ਤੇ ਬਾਈ ਦਾ ਜਿਹੜਾ ਸੀਗਾ ਧੋਨੀ, ਉਹ ਹਾਰ ਗਿਆ ਤੇ ਬਾਈ ਹੁਣ ਕਹਿੰਦਾ ਤਾਰੀ ਬਾਬਾ ਲਾਉਣਾ ਕਹਿੰਦਾ ਮੈਂ, ਠੀਕ ਹੈ। ਤੇ ਫੋਰਟਨ ਗੇਬਲਸ ਦੀ ਜਿਹੜੀ ਗੱਲਬਾਤ ਹੈ ਤੇ ਆਸੇ-ਪਾਸੇ Manali ਦਾ ਮਾਹੌਲ ਹੈ, ਉਹ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਅੱਜ ਆਪਣੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅਗਲੇ ਸਫ਼ਰ ਦੇ ਲਈ ਨਵੀਂ ਵੀਡੀਓ ਲਈ ਜੁੜਿਓ ਆਪਣੇ ਸਫ਼ਰ ਦੇ ਨਾਲ।